ਕਿਹੜੇ ਲੀਡਰ ਨੇ ਕਿਸੇ ਨਾਲ ਮੁਕਾਬਲਾ ਨਹੀਂ? ਰਾਜਿਆਂ ਦਾ ਕਦੇ ਮੁਕਾਬਲਾ ਹੁੰਦਾ ਹੁੰਦਾ ਕਿਸੇ ਨਾਲ? ਇਹ ਦਿੱਲੀ ਦੇ ਦੱਲੇ ਨੇ, ਸ਼ਬਦ ਮਾਫੀ ਹੈ, ਜਾਂ ਦਿੱਲੀ ਵੱਲੋਂ ਬੁਰਕੀ ਪਾ ਕੇ ਸਿੱਟੇ ਹੋਏ, ਉਹਨਾਂ ਦਾ ਆਪਣੇ ਨਾਲ ਕੀ ਮੁਕਾਬਲਾ? ਸੰਗਰੂਰ ਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਖਡੂਰ ਚ। ਤਾਂ ਸਾਰੀ ਸਾਧ ਸੰਗਤ ਨੂੰ ਮੇਰੇ ਵੱਲੋਂ ਫਤਿਹ, ਗੱਜ ਵੱਜ ਕੇ ਫਤਿਹ ਲਾਉਣੀ। ਵਾਹਿਗੁਰੂ ਜੀ ਕਾ ਖਾਲਸਾ। ਬੋਲੋ ਭਾਈ, ਹਿਲਾ ਦੋ ਦਿੱਲੀ ਇੱਥੋਂ ਹੀ। ਵਾਹਿਗੁਰੂ ਜੀ ਕਾ ਖਾਲਸਾ। ਗੱਲ ਸੱਜਣੋਂ ਆਏ ਆ ਭਾਈ, ਬਹੁਤ ਆਪਾਂ ਜਾਣਦੇ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ ਸਾਰੀ, ਹਨਾ, ਬੁਲਾਰਿਆਂ ਨੇ ਬਹੁਤ ਬੋਲਿਆ ਉਹਨਾਂ ਦੇ ਕਿਰਦਾਰ ਬਾਰੇ। ਆਪਾਂ ਵੀ ਥੋੜਾ ਦੱਸਣਾ ਚਾਹੁੰਦੇ ਆ ਕਿ ਚਾਲੀ ਸਾਲਾਂ ਤੋਂ ਸਿੱਖਾਂ ਦਾ ਇੱਕੋ ਇੱਕ ਜਰਨੈਲ ਜੋ ਆਪਣੇ ਲਈ ਲੜ ਰਿਹਾ ਹੈ, ਇੱਕੋ ਹੀ ਗੱਲ ਤੇ ਖੜਾ ਹੈ। ਪੜੋ ਨੱਕ ਦੀ ਸੇਹ ਨੂੰ ਬੜੇ ਲੋਕ ਆਏ ਨੇ, ਕੱਲਾ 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 ਕੱਲੇ ਨੇ ਨੇਰੀ ਲਿਆ ਰੱਖੀ ਹੈ। ਆਪਾਂ ਰਾਜ ਕਰਨ ਆਏ ਆ, ਸਾਡਾ ਰਾਜ ਲਿਖਿਆ ਹੋਇਆ ਸੀ, ਭੋਗ ਕੇ ਜਾਵਾਂਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਰਾਜ ਲਿਖਿਆ ਹੋਇਆ। ਇੱਥੇ ਮੈਨੂੰ ਪੱਤਰਕਾਰ ਸਵਾਲ ਕਰਨ ਲੱਗ ਜਾਂਦੇ ਨੇ ਵੀ ਫਲਾਣੇ ਲੀਡਰ ਨਾਲ ਮੁਕਾਬਲਾ। ਕਿਹੜੇ ਲੀਡਰ ਨੇ ਕਿਸੇ ਨਾਲ ਮੁਕਾਬਲਾ ਨਹੀਂ? ਰਾਜਿਆਂ ਦਾ ਕਦੇ ਮੁਕਾਬਲਾ ਹੁੰਦਾ ਹੁੰਦਾ ਕਿਸੇ ਨਾਲ? ਜਿਹੜੇ ਦਿੱਲੀ ਦੇ ਦੱਲੇ ਨੇ, ਸ਼ਬਦ ਮਾਫੀ ਹੈ, ਜਾਂ ਦਿੱਲੀ ਵੱਲੋਂ ਬੁਰਕੀ ਪਾ ਕੇ ਸਿੱਟੇ ਹੋਏ, ਉਹਨਾਂ ਦਾ ਆਪਣੇ ਨਾਲ ਕੀ ਮੁਕਾਬਲਾ? ਆਪਣੀ ਸਿੱਖਾਂ ਦੀ ਆਪਾਂ ਰੋਜ਼ ਅਰਦਾਸ ਕਰਦੇ ਆਂ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਹੁਣ ਰਾਜ ਦੀ ਵਾਰੀ ਹੈ, ਸਿੱਖੀ ਲਹਿਰ ਬਣ ਚੁੱਕੀ ਹੈ ਸੰਗਰੂਰ ਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਖਡੂਰ ਚ। ਜਦੋਂ ਆਪਣੇ ਇਹ ਜਰਵਾਣੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਅੰਮ੍ਰਿਤਪਾਲ ਸਿੰਘ ਖਾਲਸਾ ਐਡਾ ਜੰਗੀ ਕਛਹਿਰਾ ਤੋਂ ਦੀ ਚੋਲਾ ਗਾਤਰਾ ਪਾ ਕੇ ਜਾਣਗੇ ਤੇ ਫਿਰ ਘੁਮਾ ਘੁਮਾ ਕੇ ਸਿੱਟਣਗੇ ਉਹਨਾਂ ਚੋਰ ਲੀਡਰਾਂ ਨੂੰ ਜਿਨ੍ਹਾਂ ਨੇ ਚੋਰੀਆਂ ਕਰੀਆਂ ਸਾਰੀ ਜ਼ਿੰਦਗੀ। ਮੰਨਦੇ ਹੋ ਇਹ ਗੱਲ? ਚੋਰੀਆਂ ਕਰਦੇ ਨਾ ਸਾਰੇ ਚੋਰ, ਬਲੈਕੀਏ, ਡਿਫਾਲਟਰ, ਲੋਕਾਂ ਤੋਂ ਪੈਸੇ ਖਾਣ ਵਾਲੇ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਮੈਂ ਕਿਉਂ ਸਪੋਰਟ ਕਰ ਰਿਹਾ ਸਰਦਾਰ ਸਿੰਘ? ਮੈਂ ਤਾਂ ਇੱਕ ਆਮ ਬੰਦਾ, ਮੈਂ ਕਿਉਂ ਪ੍ਰਚਾਰ ਕਰ ਰਿਹਾ? ਆਪਾਂ ਤਾਂ ਨਸ਼ੇ ਖਿਲਾਫ ਲੜਨ ਵਾਲੇ ਆ, ਡਾਂਗਾ ਮਾਰਨ ਵਾਲੇ, ਕਦੇ ਬੋਲਣ ਵਾਲੇ। ਇੱਕ ਤਾਂ ਬੰਦਾ ਕਦਾ ਬੋਲਦਾ ਹੁੰਦਾ, ਕਦੇ ਉਹਨੂੰ ਨਿੰਦਤਾ, ਕਦੇ ਉਹਨੂੰ ਨਿੰਦਤਾ। ਆਪਾਂ ਕਿਸੇ ਨੂੰ ਨਿੰਦਦੇ? ਆਪਾਂ ਤਾਂ ਨਸ਼ੇ ਵਾਲੇ ਫੜਨੇ ਆ, ਉਹ ਵੀ ਵੱਡੇ ਬੜੇ ਤੇ ਹਟਾਉਣੇ ਆ। ਜੇ ਹੁਣ ਸਾਡੇ ਬੰਦੇ ਪਾਵਰ 'ਚ ਹੋਣਗੇ ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਤੁਸੀਂ ਚੁਣ ਕੇ ਭੇਜਤਾ, ਅੰਮ੍ਰਿਤਪਾਲ ਸਿੰਘ ਨੂੰ ਚੁਣ ਕੇ ਭੇਜਤਾ, ਲੱਖੇ ਸਿਧਾਣੇ ਨੂੰ ਚੁਣ ਕੇ ਭੇਜਤਾ, ਜਾਂ ਆਪਣੇ ਹੋਰ ਉਮੀਦਵਾਰ ਨੇ, ਤਾਂ ਨਸ਼ਾ ਆਪੋ ਆਪ ਖਤਮ ਹੈ। ਆਪਾਂ ਇਹਨਾਂ ਨੂੰ ਕਹਿਣਾ, ਆਪਾਂ ਨੂੰ ਜਾਣ ਦੀ ਲੋੜ ਹੀ ਨਹੀਂ। ਹੁਣ ਤੁਸੀਂ ਮੈਨੂੰ ਦੋ ਚਾਰ ਗੱਲਾਂ ਦਾ ਜਵਾਬ ਦਿਓ। ਇਹ ਸਰਕਾਰ ਨਸ਼ੇ ਦੇ ਮੁੱਦੇ ਤੇ ਆਈ ਸੀ ਜਿਹੜੀ ਆਪਣੇ ਤੇ ਰਾਜ ਕਰ ਰਹੀ ਆ ਪੰਜਾਬ 'ਚ, ਕੀ ਨਸ਼ਾ ਖਤਮ ਹੋਇਆ?
ਵੱਧ ਗਿਆ ਨਾ? ਕਿੱਥੇ ਅੰਗਰੇਜ਼ ਦਿਹਾੜੀ ਕਰੀ ਜਾਂਦੇ ਨੇ ਉਹਦੇ ਦਾਣਾ ਮੰਡੀਆਂ 'ਚ ਅੰਗਰੇਜ਼ ਦਿਹਾੜੀ ਕਰਦੇ ਨੇ। ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਰੋਕ ਨਹੀਂ ਕੋਈ ਚੀਜ਼। ਸਿਮਰਨਜੀਤ ਸਿੰਘ ਮਾਨ ਨੇ ਉਨਾਨਵੇਂ ਚ ਐਮਪੀ ਗ੍ਰਾਂਟਾਂ ਦੱਸੀਆਂ ਸੀ, ਨਹੀਂ ਆਪ ਹੀ ਛਕ ਛਕਾ ਜਾਂਦੇ ਸੀ। ਹੁਣ ਵੀ ਮੈਂ ਜਿੰਨੇ ਕੁ ਪਿੰਡਾਂ 'ਚ ਗਿਆ, ਸਾਡੇ ਮਾਨਸਾ ਹੋਏ ਜਾਂ ਜਿੰਮਣੀ ਜਿਹੜੇ ਉੱਪਰ ਜਿੰਮਣੇ, ਲਗਭਗ ਹਰੇਕ ਪਿੰਡ ਸ਼ੈੱਡ। ਜਿਹੜੇ ਬੰਦੇ ਨੇ ਯਾਰ ਕੁਝ ਖਾਣੀ ਨਾ ਹੋਵੇ, ਲੋਕਾਂ ਨੂੰ ਵੰਡਣਾ ਹੋਵੇ, ਆਪਾਂ ਇਹੋ ਜਿਹਾ ਨੁਮਾਇੰਦਾ ਕਿਉਂ ਨਹੀਂ ਚੁਣਦੇ? ਤੇ ਹੁਣ ਗੱਲ ਕਰਦੇ ਹਾਂ ਆਪਾਂ ਸਿੱਖ ਰਾਜ ਦੀ, ਸਿੱਖ ਸਿਆਸਤ ਦੀ। ਆਪਾਂ ਗੁਰੂ ਘਰਾਂ 'ਚ ਚੋਰ ਬਾੜ ਰੱਖੇ ਨੇ, ਲੁੱਟ ਕੇ ਖਾ ਗਏ। ਸਿੱਖਾਂ ਦੇ ਬੱਚਿਆਂ ਲਈ ਕੋਈ ਕਾਲਜ ਨਹੀਂ, ਕੋਈ ਸਕੂਲ ਨਹੀਂ। ਆਪਣੇ ਕਿੰਨੇ ਬੰਦੀ ਸਿੰਘ ਨੇ ਪੁਰਾਤਨ ਲਾ ਲਓ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੰਜ ਸਾਲ ਲਗਾਤਾਰ ਜੇਲ੍ਹ ਕੱਟੀ ਆ ਇੰਦਰਾ ਗਾਂਧੀ ਦੇ ਕਤਲ 'ਚ। ਕਈ ਨੌਜਵਾਨਾਂ ਨੂੰ ਨਵਾਂ ਪਤਾ ਨਹੀਂ, ਪੰਜ ਸਾਲ ਇੱਕ ਦਿਨ ਕੱਟਣਾ ਬਹੁਤ ਔਖਾ ਹੋ ਜਾਂਦਾ। ਪੰਜ ਸਾਲ ਕੱਟੀ ਆ ਕੌਮ ਲਈ, ਤਾਂ ਕੌਮ ਦਾ ਵੀ ਮੁੱਲ ਬਣਦਾ। ਬੀਬੀ ਖਾਲੜਾ ਹਰਾਈ, ਹੁਣ ਫੋਨ ਟਿਕ ਗਿਆ ਭਾਈ ਬੀਬੀ ਖਾਲੜਾ, ਜੇਕਰ ਕਿਸੇ ਨੂੰ ਮਿਲਦਾ ਐਪਲ ਦਾ ਮੋੜ ਤੇ ਅਸੀਂ ਦੋ ਦੇ ਦਾਂਗੇ, ਉਹਦੇ ਡਾਟਾ ਭਾਈ ਸਾਦਾ। ਸੋ ਆਪਦਾ ਫਰਜ਼ ਸਮਝ ਲਓ, ਦੋ ਦੇ ਦਾਂਗੇ ਉਹਦੇ ਵੱਟੇ। ਫੋਨ ਧਰ ਦਿਓ, ਗੁਰਦੁਆਰੇ ਦੇ ਜਾਓ, ਗ੍ਰੰਥੀ ਸਿੰਘ ਨੂੰ ਬੁਲਾਓ ਜੇ ਕਿਸੇ ਉੱਥੇ ਆਇਆ ਹਨਾ, ਨਹੀਂ ਤਾਂ ਫਿਰ ਕੀੜੇ ਪੈ ਕੇ ਮਰੋਗੇ। ਹੁਣ ਤੁਹਾਡੇ ਹਰੇਕ ਬੰਦੇ ਦਾ ਦਸ ਦਸ ਬੰਦੇ ਕਨੈਕਟਰ ਹੈ, ਪੰਦਰਾਂ ਪੰਦਰਾਂ ਬੰਦੇ ਕਨੈਕਟਰ ਸੰਗਰੂਰ ਚ, ਮਾਈਆਂ ਬੱਚੇ, ਤੁਸੀਂ ਪ੍ਰਚਾਰ ਕਰਨਾ। ਪੰਦਰਾਂ ਜਾਂ ਪੰਦਰਾਂ ਵੋਟਾਂ ਇੱਕ ਘਰ ਚੋਂ ਪਹਿਲ ਵੱਡੀ ਲੀਡ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣਾ, ਤਾਂ ਕਿ ਜਦੋਂ ਇਹ ਜਿੱਤਣਗੇ ਖਾਲਸਾ ਰਾਜ। ਇਹਨਾਂ ਨੇ ਗੱਲ ਹੀ ਸਿੱਧੀ ਦੀ ਕਰਨੀ ਹੈ ਜਾਂ ਸਿੱਧੀ ਜਿਹੀ ਗੱਲ ਹੈ। ਮੈਨੂੰ ਕਹਿੰਦੇ ਤੂੰ ਰੁੱਖਾ ਬੋਲਦਾ ਤੇ ਭਾਈ ਅਸੀਂ ਤਾਂ ਹੀਰੋ ਮੰਨਦੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ। ਸਿਮਰਨਜੀਤ ਸਿੰਘ ਮਾਨ ਨੇ ਕਿੱਥੇ ਚੋਪੜੀ ਗੱਲ ਕਰਤੀ? ਸਾਫ਼ ਕਹਿੰਦਾ ਵੋਟ ਪਾਉਣੀ ਆ ਪਾਓ, ਨਹੀਂ ਪਾਉਣੀ ਨਾ ਪਾਓ। ਕਿਉਂ ਕਹਿੰਦਾ ਸੱਚਾ ਹੈ, ਹੋਰ ਆਏ ਹੱਥ ਬੰਨ ਕੇ ਖੜ ਜਾਂਦੇ ਨੇ। ਸੋ ਭਾਈ ਬੇਨਤੀ ਆ, ਜੇਕਰ ਤੁਸੀਂ ਨਸ਼ੇ ਤੋਂ ਆਪਦੇ ਜਵਾਕਾਂ ਨੂੰ ਬਚਾਉਣਾ ਚਾਹੁੰਦੇ, ਆਪਣਾ ਮੁੱਦਾ ਓਨਲੀ ਨਸ਼ਾ ਤੇ ਨਸ਼ਾ। ਜਿਹੜੇ ਪਿੰਡ 'ਚ ਨਸ਼ਾ ਵਿਕਦਾ ਅਸੀਂ ਉੱਥੇ ਜਾਂਦੇ ਆ। ਆਹ ਮੁੰਡਾ ਮੋਹਨਜੀਤ ਸਿੰਘ ਸ਼ੇਰੋ, ਕਿੰਦਰੀ ਸ਼ੇਰੋ ਤੇ ਉਹਦੇ ਮਾਤਾ ਜੀ ਬੈਠੇ ਨੇ, ਇਹ ਨਸ਼ੇ ਦੇ ਵਿਰੁੱਧ ਪੂਰਾ ਕੰਮ ਕਰ ਰਹੇ ਨੇ। ਅੰਮ੍ਰਿਤ ਛਕ ਲਿਆ, ਕੋਈ ਲੀਡਰ ਨਹੀਂ ਪਹੁੰਚਿਆ। ਇਹ ਟੈਂਕੀ ਤੇ ਚੜ੍ਹ ਕੇ ਇਹਨਾਂ ਨੂੰ ਪੁਲਿਸ ਤੰਗ ਕਰਦੀ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਇਹਨਾਂ ਨੂੰ ਟੈਂਕੀ ਤੋਂ ਲਾਹ ਕੇ ਆਏ, ਹੋਰਾਂ ਦਾ ਹੱਕ ਸੀ। ਅੱਜ ਇਹ ਸੱਠ ਗੱਡੀਆਂ ਲੈ ਕੇ ਆਏ ਨੇ। ਆਪਦੇ ਆਪ ਨੌਜਵਾਨੀ ਪਿਆਰ ਕਰਦੀ ਹੈ, ਸੱਚੇ ਆਸ਼ਕ ਨੇ। ਆ ਜਥੇਦਾਰਾਂ ਨੂੰ ਵੀ ਚਾਲੀ ਚਾਲੀ ਸਾਲ ਹੋ ਗਏ ਸਰਦਾਰ ਸਿਮਰਨਜੀਤ ਸਿੰਘ ਨਾਲ ਦੇ ਤੁਰੇ ਫਿਰਦਿਆਂ ਨੂੰ, ਵਿਚਾਰੇ ਸਿਰ ਸੱਟ ਸਿੱਟ ਕੇ ਤੁਰੇ ਫਿਰੇ। ਤੇ ਹੁਣ ਰਾਜ ਕਰਨ ਦੀ ਵਾਰੀ ਹੈ, ਖਾਲਸਾ ਲਹਿਰ ਬਣੀ ਹੈ, ਇਹਨੂੰ ਆਪਾਂ ਪੂਰਾ ਉੱਪਰ ਲੈਵਲ ਤੇ ਲੈ ਕੇ ਜਾਈਏ। ਤੇ ਇੱਕ ਗੱਲ ਹੋਰ ਵੱਧ ਤੋਂ ਵੱਧ ਪ੍ਰਚਾਰਨੀ ਹੈ, ਮੇਰੇ ਦਿਲ ਚ ਆਈ ਆ, ਮੈਂ ਆਪਦੇ ਦਿਲ ਦੀ ਗੱਲ ਕਹਿਣਾ। ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਸਵੇਰੇ ਟੈਂਕ ਵਾੜਤੀ ਸੀ ਇੰਦਰਾ ਗਾਂਧੀ ਤੇ ਜਿਹੜੇ ਆਹੀ ਇਹਦੇ ਦੂਜੀਆਂ ਪਾਰਟੀਆਂ ਚਮਚੇ ਨੇ ਇਕੱਠੇ ਹੋ ਕੇ ਜਦੋਂ ਟੈਂਕ ਵਾਲੇ ਤੁਹਾਡੇ ਹਰੇਕ ਸਿੱਖ ਦੇ ਦਰਦ ਚੁਰਾਸੀ ਦਾ ਬਦਲਾ ਲੈਣ ਦੀ ਇੱਛਾ ਹੁੰਦੀ ਆ, ਬੱਚਾ ਜੰਮਦੇ ਤੋਂ ਲੈ ਕੇ ਬਜ਼ੁਰਗ ਮਰ ਜਾਂਦੇ ਨੇ। ਤੇ ਜਿਹੜਾ ਹੁਣ ਚੁਰਾਸੀ ਦਾ ਬਦਲਾ ਲੈਣਾ ਚਾਹੁੰਦਾ, ਮੈਂ ਤਾਂ ਵੋਟ ਦੂਜੀ ਵਾਰ ਪਾਉਂਗਾ ਨਾ। ਮੈਂ ਕਦੇ ਅੱਜ ਤੱਕ ਕਿਸੇ ਦਾ ਪ੍ਰਚਾਰ ਨਹੀਂ ਕਰਿਆ ਪੂਰੀ ਜ਼ਿੰਦਗੀ 'ਚ। ਮੈਂ ਕਦੇ ਕਿਸੇ ਬੂਥ ਕੈਪਚਰਿੰਗ ਨਹੀਂ ਕਰੀ, ਕਦੇ ਕਿਸੇ ਦੇ ਵਾਸਤੇ ਨਹੀਂ ਗਿਆ। ਸਿਮਰਨਜੀਤ ਸਿੰਘ ਮਾਨ ਤੇ ਅੰਮ੍ਰਿਤਪਾਲ ਲਈ ਕਰ ਰਿਹਾ। ਤਾਂ ਮੇਰੇ ਵੀਰੋ, ਇੱਕ ਜੂਨ ਨੂੰ ਜਿਹੜਾ ਉਹ ਬਟਨ ਜਾ ਹੁੰਦਾ ਹੈ, ਆਪਣਾ ਚੋਣ ਨਿਸ਼ਾਨ ਬਾਲਟੀ ਹੈ, ਬਾਲਟੀ ਦੀ ਏਕੇ ਸੰਤਾਲੀ ਬਣਾ ਲਿਓ ਤੇ ਤਾਰ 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 ਸਿੱਧੀਆਂ ਹਿੱਕ ਚ ਵੱਜਣਗੀਆਂ। ਆਪਣਾ ਰਾਜ ਆ ਜੂ। ਜਦੋਂ ਆਪਣਾ ਰਾਜ ਆ ਗਿਆ, ਆਪਣੇ ਕੋਲੇ ਗ੍ਰਾਂਟਾਂ ਗਰੂੰਟਾਂ, ਨਾਲੀਆਂ ਨੂਲੀਆਂ ਤਾਂ ਆਮ ਗੱਲਾਂ ਨੇ। ਵੱਡੀ ਗੱਲ ਕੀ, ਆਪਣੀ ਸਿੱਖੀ ਦੀ ਗੱਲ ਹੋ, ਘਰ ਘਰ ਸਿੱਖੀ ਦਾ ਪ੍ਰਚਾਰ ਹੋ, ਜੋ ਆਪਣੇ ਤੇ ਜ਼ੁਲਮ ਹੁੰਦੇ ਨੇ ਉਹਨਾਂ ਦੀ ਗੱਲ ਹੋ, ਫਿਰ ਆਪਣੀ ਗੱਲ ਕਰੂ ਕੌਣ? ਮਾਤੜ ਤੇ ਮਾਤੜ ਦਾ ਇਹ ਦੂਜੇ ਦਿਨ ਚੱਕ ਕੇ ਲੈ ਜਾਂਦੇ ਨੇ। ਜੋ ਆਪਣੇ ਲਈ ਲੜੂਗਾ ਉੱਪਰ ਜਾ ਕੇ, ਉਸੇ ਦੀ ਗੱਲ ਆਪਾਂ ਕਰਨੀ ਹੈ। ਸੋ ਵੱਧ ਤੋਂ ਵੱਧ ਵੋਟਾਂ ਪਾਓ ਭਾਈ। ਤੇ ਹੁਣ ਆਪਾਂ ਪੰਜ ਛੇ ਜੈਕਾਰੇ ਲਾਵਾਂਗੇ, ਨਗਾੜਾ ਵਜਾ ਕੇ ਤੁਰੋ। ਜਿੱਤ ਮੁਕਾਬਲਾ ਕਿਸੇ ਨਾਲ ਹੈ ਹੀ ਨਹੀਂ, ਜਿੱਤ ਆ ਬਸ। ਸੋ ਚਾਰ ਪੰਜ ਜੈਕਾਰੇ ਲਾਵਾਂਗੇ, ਗੱਜ ਵੱਜ ਕੇ ਜਵਾਬ ਦਿਓ ਹਨਾ। ਤੇ ਆਪਦੇ ਬੱਚਿਆਂ ਨੂੰ ਸਿੱਖੀ ਚ ਸਿਖਾਓ। ਤੇ ਮੇਰੇ ਬਾਈ ਬਣ ਕੇ ਬੇਨਤੀ ਹੈ, ਜੇ ਕੋਈ ਦਾੜ੍ਹੀ ਕੇਸ ਰੱਖ ਕੇ ਨਸ਼ਾ ਵੇਚਦਾ ਕੋਈ ਵੀ ਹੈ, ਚਾਹੇ ਗੁੱਸਾ ਨਾ ਕਰਿਓ, ਤਾਂ ਭਾਈ ਇਹ ਪਾਪ ਨਾ ਕਰੋ, ਬਹੁਤ ਵੱਡਾ ਧੋਖਾ ਹੈ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਦੋਂ ਨੂੰਹਾਂ ਧੀਆਂ ਵਾਲੇ ਹੋ ਕੇ ਦਾੜ੍ਹੀਆਂ ਰੰਗਣਾ ਵੀ ਛੱਡ ਦਿਓ, ਕਿਉਂਕਿ ਅਕਾਲੀ ਫੂਲਾ ਸਿੰਘ ਨੇ ਅਕਾਲੀ ਪਾਰਟੀ ਆਪਣੀ, ਇਹ ਅਕਾਲੀ ਪਾਰਟੀ ਹੈ, ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਮੁਸ਼ਕਾਂ ਲਾਈਆਂ ਸੀ। ਆਪਾਂ ਨਚਾਰ ਚੁਣ ਲਿਆ ਭੰਡ, ਨਚਾਰ ਨੱਚਣ ਗਾਉਣ ਵਾਲੇ ਆਪਾਂ ਰਾਜੇ ਬਣਾਤੇ। ਰਾਜੇ ਕੌਣ ਹੋਣੇ ਚਾਹੀਦੇ ਸੀ? ਸਿੱਖ ਸਰਦਾਰ। ਇਸ ਦੇਸ਼ ਦਾ ਰਾਜਾ ਗੁਰੂ ਗੋਬਿੰਦ ਸਿੰਘ ਸੀ। ਆਪਾਂ ਭੰਡਾ ਹੱਥ ਕੁਰਸੀ ਦੇਤੀ, ਉਹਨਾਂ ਨੇ ਤਾਂ ਸਿਰ 'ਚ ਪਾਣੀ ਪਾਉਣਾ ਹੈ ਜੂਠਾ, ਜਾਂ ਮਾਰਨੇ ਕੁੱਟਣੇ ਲੋਕ ਪੁਲਿਸਾਂ ਵਾਲੀਆਂ। ਸੋ ਜੈਕਾਰੇ ਲਾਵਾਂਗੇ, ਬੋਲੇ ਸੋ ਨਿਹਾਲ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ ਆਪਾਂ ਸਾਰੀ ਸਦੀ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ ਪੜ੍ਹੀ ਜਾਂਦੇ ਆ।
ਜੀਤ। ਖਾਲਸਾ। ਖਾਲਸਾ।
ਹੁਣ ਵਾਰੀ ਆ ਸਿੰਘੋ ਰਾਜ ਕਰਨ ਦੀ, ਤਾਂ ਰਾਜ ਕਰਾਓ ਇਹਨਾਂ ਤੋਂ ਆਪਣੇ ਅੰਮ੍ਰਿਤਪਾਲ ਸਿੰਘ ਖਾਲਸਾ। ਬਠਿੰਡੇ ਤੋਂ ਵੀ ਸਾਡੇ ਲੱਖੇ ਸਿਧਾਣੇ ਨੂੰ ਜਿਤਾਓ। ਜਿੱਥੇ ਵੀ ਆਪਣੇ ਸਿੱਖ ਸੂਰਮੇ ਖੜੇ ਹੋਏ ਨੇ, ਅੰਮ੍ਰਿਤਪਾਲ ਸਿੰਘ ਖਾਲਸਾ ਦਾ ਵੱਧ ਤੋਂ ਵੱਧ ਪੋਸਟਾਂ ਪਾਓ। ਸਰਦਾਰ ਸਿੰਘ ਦੀ ਹਰ ਪਿਆ ਹੋਇਆ ਸਿੱਖੀ ਦਾ, ਠੀਕ ਹੈ। ਚੂਰ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ।
ਚੂਰ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ।
ਬਾਈ ਦੀਪ ਸਿੱਧੂ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਬਾਈ ਦੀਪ ਸਿੱਧੂ ਤੇਰੀ ਸੋਚ ਤੇ।
ਪਹਿਰਾ ਦਿਆਂਗੇ।
ਠੋਕ ਕੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਸਰਦਾਰ ਸਿਮਰਨਜੀਤ ਸਿੰਘ ਮਾਨ।
ਜਿੰਦਾਬਾਦ। ਜਿੰਦਾਬਾਦ।
ਭਾਈ, ਸਾਡੇ ਕੋਲੇ ਪ੍ਰਚਾਰ ਦੇ ਸਾਧਨ ਥੋੜੇ ਜਿਹੇ ਘੱਟ ਆ, ਤੁਹਾਡੇ ਪਿੰਡਾਂ ਚ ਆਉਣੇ ਆ, ਆਪ ਹੀ ਧਿਆਨ ਰੱਖਿਆ ਕਰੋ, ਕਿਉਂਕਿ ਅਨਾਊਂਸਮੈਂਟ ਵਾਲੀ ਗੱਡੀ ਵੀ ਨਹੀਂ ਹੁੰਦੀ ਮੂਹਰੇ। ਮੌਕੇ ਤੇ ਬੰਦੇ ਇਕੱਠੇ ਕਰਦੇ ਆ, ਜੋ ਆਸ਼ਕ ਹੁੰਦੇ ਨੇ ਉਹ ਆ ਜਾਂਦੇ ਨੇ। ਸੋ ਭਾਈ, ਪਹਿਲਾਂ ਪ੍ਰਚਾਰ ਕਰਿਆ ਕਰੋ, ਜਿਹੜੇ ਜਿਹੜੇ ਪਿੰਡ 'ਚ ਸਾਡੇ ਬੁਲਾਰੇ ਬਹੁਤ ਮੁੰਡੇ ਜਾਂਦੇ ਨੇ, ਸਾਰੇ ਪ੍ਰਚਾਰ ਕਰੋ, ਆਪ ਕਰੋ ਪ੍ਰਚਾਰੇ। ਮਾਫੀ ਚਾਹੁੰਦੇ ਅੱਖਾਂ ਦੀ ਆਸ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।